ਓਹੋ ਜੀ, ਤੁਸੀਂ ਛੱਡ ਦਿਆ ਕਰੋ ਖਹਿੜਾ, ਰੋਜ਼ ਚੱਕ ਲਿਆਉਂਦੇ ਹੋ, ਪਤਾ ਹੈ ਨੀਰਾ ਜ਼ਹਿਰ ਆ ਜੀ, ਸਵਾਦ ਸੋਨੂੰ ਹੀ ਲੱਗਦਾ ਹੋਊਗਾ, ਪਤਾ ਨਹੀਂ ਕੀ ਕੁਛ ਪਾਇਆ ਹੁੰਦਾ, ਆਰਟੀਫਿਸ਼ੀਅਲ ਕਲਰ, ਸ਼ੂਗਰ ਨੀਰੀ ਆ।
ਪਤਾ ਕਿੰਨਾ ਸਵਾਦ ਆ?
ਤੇ ਆ ਤੁਸੀਂ ਬੰਦ ਕਰੋ, ਦੇਖ ਆ ਦੇਖੀ ਜਾਂਦਾ, ਦਿਸੀ ਜਾਂਦਾ, ਆਹ ਕੀ ਆ? ਦੇਖੋ ਕਲਰ ਕਿਵੇਂ ਦੀਂਦਾ, ਇਹ ਕੋਈ ਪੀਣ ਵਾਲੀ ਚੀਜ਼ ਆ? ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਬਾਜ਼ਾਰੋਂ ਅੰਬ ਲਿਆ ਕੇ ਦਿਓ ਤੇ ਮੈਂ ਬਣਾ ਕੇ ਦਿੰਨੀ ਆ ਤੁਹਾਨੂੰ, ਮਤਲਬ ਨਾਲੇ ਤਾਂ ਲੰਮਾ ਟਾਈਮ ਰਹੂਗਾ ਉਹ ਜੂਸ, ਨਾਲੇ ਸਾਰੇ ਪਰਿਵਾਰ ਦੇ ਮੈਂਬਰ ਪੀ ਸਕਣਗੇ। ਐਵੇਂ ਥੋੜੀ ਆ ਵੀ ਆਹ ਨਿਰੇ ਕੈਮੀਕਲ ਪੀ ਕੇ ਬਿਮਾਰੀਆਂ ਲਾ ਲਓ।
ਸੱਚੀ ਕੈਮੀਕਲ ਆ ਚ?
ਤੁਸੀਂ ਮੈਨੂੰ ਲਿਆ ਕੇ ਦਿਓ।
ਚੱਲ ਫਿਰ ਮੈਂ ਲਿਆ ਕੇ ਦਿੰਨਾ, ਅੰਬ ਲਿਆ ਕੇ ਦਿੰਨਾ, ਫਿਰ ਬਣਾ ਕੇ ਦੇ।
ਅੰਬਾਂ ਦਾ ਸੀਜ਼ਨ ਆ ਗਿਆ ਜੀ ਤੇ ਆਪਾਂ ਘਰ ਵਿੱਚ ਹੀ ਜਿਹੜੀ frooti ਉਹ ਤਿਆਰ ਕਰ ਸਕਦੇ ਹਾਂ। ਮਹੀਨੇ ਵਾਸਤੇ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਜਦੋਂ ਵੀ ਜ਼ਰੂਰਤ ਹੋਵੇ ਤਾਂ ਆਪਾਂ ਮਿੰਟੋ ਮਿੰਟ ਜਿਹੜੀ ਉਹ ਬਣਾ ਕੇ ਪੀ ਸਕਦੇ ਹਾਂ, ਉਹਦਾ ਜੂਸ ਵੀ ਬਣਾ ਕੇ ਪੀ ਸਕਦੇ ਹਾਂ, frooti ਉਂਝ ਵੀ ਪੀ ਸਕਦੇ ਹਾਂ। ਤੇ ਚਲੋ ਦੱਸਦੇ ਹਾਂ ਜੀ ਇਹ ਕਿਵੇਂ ਬਣਦੀ ਹੈ। ਇਹਦੇ ਲਈ ਆਪਾਂ ਲੈਣੇ ਨੇ ਜੀ ਦੋ ਪੱਕੇ ਅੰਬ ਤੇ ਇੱਕ ਲੈਣੀ ਹੈ ਜੀ ਆਪਾਂ ਕੱਚੀ ਅੰਬੀ, ਮਤਲਬ ਆਪਾਂ ਤਿੰਨ ਵੀ ਲੈ ਸਕਦੇ ਹਾਂਗੇ, ਪਰ ਜਿਹੜੀ ਇਹ ਕੱਚੀ ਅੰਬੀ ਹੈ ਜੀ ਇਹ ਇਹਦੇ ਵਿੱਚ ਪਾਉਣੀ ਜ਼ਰੂਰੀ ਹੈ, ਕਿਉਂਕਿ ਜੇਕਰ ਆਪਾਂ ਪੱਕੇ ਹੋਏ ਅੰਬ ਪਾ ਕੇ ਇਹਦੇ ਵਿੱਚ ਮਿੱਠਾ ਪਾ ਕੇ ਜਿਹੜੀ frooti ਬਣਾਵਾਂਗੇ ਉਹਦੇ ਨਾਲ ਮਿੱਠਾ ਜਿਹਾ ਸਵਾਦ ਆਊਗਾ, ਇਹਦੇ ਨਾਲ ਜਿਹੜਾ ਖੱਟ ਮਿੱਠਾ ਤੇ ਬਿਲਕੁਲ frooti ਵਰਗਾ ਜਿਹੜਾ ਸਵਾਦ ਉਹ ਇਸ ਚੀਜ਼ ਨਹੀਂ ਲੈ ਕੇ ਆਉਣਾਗਾ।
ਇਹ ਰਮਨ, ਪੱਕੇ ਅੰਬਾਂ ਨਾਲ ਕੱਚੀ ਅੰਬੀ ਦਾ ਕੀ ਮਤਲਬ?
ਇਸ ਕਰਕੇ ਹਾਂਜੀ, ਇਹਦੇ ਨਾਲ ਸਵਾਦ ਹੀ ਆਊਗਾ ਜਿਹੜਾ, ਕਿਉਂਕਿ ਅੰਬਾਂ ਦਾ ਸਵਾਦ ਇਸ ਚੀਜ਼ ਨਾਲ ਹੀ ਵੱਧ ਆਊਗਾ ਜੀ। ਖੱਟ ਮਿੱਠੀ ਜੀ ਹੁੰਦੀ ਆ, ਮਤਲਬ frooti ਮਿੱਠੀ ਤਾਂ ਹੁੰਦੀ ਹੁੰਦੀ ਹੈ, ਕਿਉਂਕਿ ਇਹਨਾਂ ਵਿੱਚ ਤਾਂ ਦੋਨਾਂ 'ਚ ਮਿੱਠੇ ਹੀ ਮਿੱਠੇ ਅੰਬ ਲਏ ਹੋਏ ਨੇਗੇ।
ਠੀਕ ਹੈ ਜੀ।
ਤੇ ਆ ਵੀ ਆਪਾਂ ਇੱਕ ਪਾ ਸਕਦੇ, ਇਹਦੇ ਵਾਸਤੇ ਆਪਾਂ ਦੋ ਅੰਬ ਜਾਂ ਤਿੰਨ ਅੰਬ ਲੈ ਸਕਦੇ ਹਾਂ।
ਠੀਕ ਹੈ ਜੀ। ਤੇ ਹੁਣ ਬਣੂਗੀ ਕਿਵੇਂ ਫਿਰ, ਛੇਤੀ ਛੇਤੀ ਦੱਸੋ ਜੀ।
ਇਹਦੇ ਲਈ ਆਪਾਂ ਜਿਹੜੀ ਅੰਬ ਨੇ ਜੀ, ਕੱਚੀ ਅੰਬੀ ਹੈਗੀ, ਇਹਨੂੰ ਉੱਪਰੋਂ ਉੱਪਰੋਂ ਛਿੱਲ ਕੇ ਤੇ ਇਹਨਾਂ ਦਾ ਜਿਹੜਾ ਗੁੱਦਾ ਉਹ ਆਪਾਂ ਸਾਰਾ ਬਾਹਰ ਕੱਢ ਲਾਂਗੇ ਜੀ।
ਠੀਕ ਹੈ। ਕੱਲਾ ਗੁੱਦਾ ਗੁੱਦਾ ਮਤਲਬ ਆਪਾਂ ਨੂੰ ਚਾਹੀਦਾ, ਗੁੱਦਾ ਗੁੱਦਾ ਬਾਹਰ ਕੱਢ ਲੈਣਾ ਹੈ।
ਹਾਂਜੀ।
ਇਹ ਵੀ ਕੱਚੀ ਪੱਕੀ ਜਿਹੀ ਲੱਗਦੀ ਹੈ ਰਮਨ, ਥੋੜੀ ਜਿਹੀ ਉਹ ਵੀ ਆ ਹਨਾ, ਪੱਕੀ ਵੀ ਪਈ ਆ ਹਲਕੀ ਹਲਕੀ।
ਹਾਂਜੀ, ਹਲਕੀ ਹਲਕੀ, ਵੈਸੇ ਤਾਂ ਇਹ ਕੱਚੀ ਹੈ ਜੀ, ਖੱਟੀ ਅੰਬੀ ਹੈ ਜੀ ਇਹ।
ਠੀਕ ਹੈ ਜੀ, ਚਾਰ ਵਾਲੀ।
ਤੇ ਅੰਬ ਆਪਾਂ, ਹਾਂਜੀ, ਅਚਾਰ ਵਾਲੀ ਹੈ ਜੀ।
ਹੂੰ ਹੂੰ
ਤੇ ਜਿਹੜੇ ਅੰਬ ਨੇ ਜੀ ਉਹ ਆਪਾਂ ਮਿੱਠੇ ਮਿੱਠੇ ਲੈਣੇ ਨੇਗੇ, ਵੱਡੇ ਵੀ ਲੈ ਸਕਦੇ ਹਾਂ, ਛੋਟੇ ਵੀ ਲੈ ਸਕਦੇ ਹਾਂ, ਕਿਉਂਕਿ ਆਪਾਂ ਇਹਦਾ ਜਿਹੜਾ ਵਿਚਲਾ ਪਲਪ ਹੈ ਜੀ, ਗੁੱਦਾ, ਉਹੀ ਆਪਾਂ ਇਹਦਾ ਵਰਤਾਂਗੇ ਜੀ।
ਠੀਕ ਹੈ ਜੀ।
ਤੇ ਮਤਲਬ ਇੱਕ ਵਾਰ ਬਣਾ ਕੇ ਕਾਫੀ ਟਾਈਮ ਜਿਹੜਾ ਉਹ ਲੰਘ ਜਾਂਦਾ ਹੈਗਾ।
ਹੂੰ।
ਤੇ ਕਿਵੇਂ ਬਣਦੀ ਹੈ ਸਾਰਾ ਕੁਝ ਦੱਸਾਂਗੇ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੀ ਕੱਚੀ ਅੰਬੀ ਲਈ ਆ ਇਹਦੇ ਟੁਕੜੇ ਕਰ ਲਾਂਗੇ ਜੀ।
ਇਹਦਾ ਮਤਲਬ ਗੁੱਦ ਜੀ ਬਾਹਰ ਕੱਢ ਲਈਏ ਸਾਰੀ।
ਹਾਂਜੀ, ਲਓ ਜੀ, ਆਪਾਂ ਜਿਹੜੀ ਅੰਬੀ ਸੀ ਕੱਚੀ ਉਹ ਤਾਂ ਆਪਾਂ ਕੱਟ ਲਈ, ਤੇ ਹੁਣ ਜਿਹੜੇ ਪੱਕੇ ਹੋਏ ਅੰਬ ਨੇ ਜੀ ਇਹਨਾਂ ਨੂੰ ਵੀ ਆਪਾਂ ਕੱਟ ਕੇ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਇਹਨਾਂ ਦੀ ਵੀ ਜਿਹੜੀ ਗੁੱਦ ਜੀ ਆ ਉਹ ਆਪਾਂ ਬਾਹਰ ਕੱਢ ਲੈਣੀ ਹੈ।
ਹਾਂਜੀ, ਸਾਰੀ ਕੱਢ ਲੈਣੀ ਹੈਗੀ।
ਠੀਕ ਹੈ ਰਮਨ।
ਹਿੜਕ ਨੂੰ ਵੀ ਆਪਾਂ ਇਹਦੇ ਵਿੱਚ ਨਿਚੋੜ ਕੇ ਪਾ ਲਾਂਗੇ ਜੀ।
ਤੇ ਇਹ ਹਾਂ ਕਿਵੇਂ ਵਿਚਾਲੇ ਜਿਹੇ ਇਹਦੇ ਲੈਣਾ ਦੀਆਂ ਮਾਰਨ ਲੱਗ ਰਮਨ?
ਇਹ ਵਧੀਆ ਨਿਕਲੇ ਹੁੰਦੇ ਜੀ ਗੁੱਦ ਜੀ,
ਠੀਕ ਹੈ ਜੀ। ਇਹ ਫਿਰ
ਉਵੇਂ ਆਪਾਂ ਕੱਢ ਲਾਂਗੇ ਜੀ। ਚਮਚੇ ਨਾਲ ਵੀ ਨਿਕਲੇ ਹੁੰਦੀ ਹੈ ਜੀ, ਚਾਕੂ ਨਾਲ ਵੀ ਨਿਕਲੇ ਹੁੰਦੀ।
ਠੀਕ ਹੈ। ਚਮਚਾ ਫੜਾਵਾਂ ਰਮਨ?
ਫੜਾ ਦਿਓ ਜੀ।
ਆ ਲਓ ਜੀ, ਤਿੱਖਾ ਜਿਹਾ ਦੇ ਦੇਣਾ। ਆ ਲਓ ਜੀ, ਐਸ ਲੋਟ ਕੱਢ ਲੈਣੀ ਹੈ।
ਚਲੋ ਜੀ ਸਰ। ਹਾਂਜੀ, ਇਹ ਸਾਰੀਆਂ ਆਪਾਂ ਐਵੇਂ ਕੱਢ ਲੈਣੀਆਂ ਨੇਗੀਆਂ।
ਠੀਕ ਹੈ ਜੀ।
ਵਧੀਆ ਮਿੱਠਾ ਅੰਬ ਆ ਜੀ ਇਹ। ਤੇ ਸਾਰੇ ਜਿਹੜੇ ਅੰਬ ਨੇ ਦੋਨੇ ਉਹਦੇ ਆਪਾਂ ਇਸ ਪ੍ਰਕਾਰ ਜਿਹੜੀ ਸਾਰੀ ਗੁੱਦ ਆ ਉਹ ਆਪਾਂ ਬਾਹਰ ਕੱਢ ਲਾਂਗੇ ਜੀ। ਲਓ ਜੀ, ਜਿਹੜੇ ਅੰਬ ਸੀ ਆਪਾਂ ਕੱਟ ਕੇ ਚੰਗੀ ਤਰ੍ਹਾਂ ਤਿਆਰ ਕਰ ਲਏ ਤੇ ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਮਿਕਸੀ 'ਚ ਪਾਉਂਦੇ ਜਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਕੇ ਇਹਨਾਂ ਦਾ ਜਿਹੜਾ ਪੇਸਟ ਆ ਉਹ ਆਪਾਂ ਤਿਆਰ ਕਰ ਲੈਣਾ ਜੀ।
ਮਤਲਬ ਇੱਕ ਸ਼ੇਕ ਦੀ ਤਰ੍ਹਾਂ ਬਣਾ ਲੈਣਾ ਰਮਨ ਹੈ।
ਹਾਂਜੀ ਹਾਂਜੀ, ਕਈ ਵਾਰ ਐਵੇਂ ਹੁੰਦਾ ਵੀ ਜ਼ਿਆਦਾ ਇਹ ਮਤਲਬ ਵੀ ਹਾਰਡ ਜਿਹੇ ਹੁੰਦੇ ਨੇਗੇ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਪਾ ਦਿਓ, ਜਿਵੇਂ ਹੁਣ ਆਹ ਜ਼ਿਆਦਾ ਨਰਮ ਜਿਹੇ ਸੀ ਜੀ ਮਤਲਬ।
ਠੀਕ ਹੈ ਜੀ। ਤੇ ਬਾਕੀ ਆਪਾਂ ਕੱਚੀ ਅੰਬੀ ਪਾਵਾਂਗੇ, ਉਹਦਾ ਸਖਤ ਹੀ ਹੁੰਦੀ ਹੈ ਨਾ।
ਹਾਂਜੀ, ਮਤਲਬ ਵੀ ਪਾਣੀ ਦਾ ਕੋਈ ਉਹ ਨਹੀਂ ਹੁੰਦਾ ਜੀ, ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਅੱਧਾ ਤੋਂ ਪੌਣਾ ਗਲਾਸ ਪਾ ਹੀ ਸਕਦੇ ਹਾਂ ਇਹਦੇ ਵਿੱਚ।
ਠੀਕ ਹੈ ਜੀ।
ਇਹ ਹੁਣ ਪਾ ਦੇਣਾ ਰਮਣ ਇਕੱਠੇ ਐ ਜਵਾਕਾਂ ਵਾਂਗੂ ਕਿਉਂ ਕਰੀ ਜਾਂਦੇ ਹੋ ਜੀ ਹੌਲੀ ਹੌਲੀ?
ਤੇ ਬਸ ਆਪਾਂ ਥੋੜੇ ਥੋੜੇ ਕਰਕੇ, ਨਹੀਂ ਤਾਂ ਪੇਸਟ ਜਿਹਾ ਵਧੀਆ ਬਣਾਉਣਾ ਜੀ, ਕਈ ਵਾਰ ਵਿੱਚ ਮੋਟੇ ਜਿਹੇ ਪੀਸ ਰਹਿ ਜਾਂਦੇ, ਇਸ ਕਰਕੇ ਬਸ ਥੋੜਾ ਥੋੜਾ ਪਾ ਕੇ ਆਪਾਂ ਇਹਨੂੰ ਪੀਸ ਲਾਂਗੇ।
ਠੀਕ ਹੈ। ਮਤਲਬ ਦੋ ਤਿੰਨ ਵਾਰ ਚ ਆਪਾਂ ਬਣਾਵਾਂਗੇ ਹੈਂ।
ਦੋ ਕੁ ਵਾਰ ਚ ਬਣਾ ਲਾਂਗੇ ਜੀ। ਤੇ ਲਓ ਜੀ, ਜੇ ਆਪਾਂ ਥੋੜਾ ਥੋੜਾ ਪਾ ਕੇ ਇਹਨੂੰ ਪੀਸ ਲਿਆ ਤੇ ਵਿੱਚ ਇਹਦੇ ਪਾ ਦਾਂਗੇ ਜੀ ਅੱਧਾ ਕੁ ਗਲਾਸ ਪਾਣੀ ਦਾ।
ਠੀਕ ਹੈ ਜੀ, ਨਾਲੇ ਆਪਣੀ ਪਲੇਟ ਸਾਫ਼ ਹੋ ਜਾਊਗੀ।
ਹਾਂਜੀ, ਬਸ ਥੋੜਾ ਜਿਹਾ ਪਾ ਲੈਣਾ ਜੀ, ਕਿਉਂਕਿ ਅੱਧਾ ਕੁ ਤਾਂ ਆਪਾਂ ਪਾ ਹੀ ਲਵਾਂਗੇ ਕਿਉਂਕਿ।
ਹੂੰ। ਠੀਕ ਹੈ ਜੀ। ਤੇ ਉਹ ਕੱਚੀਆਂ ਹਲੇ ਰੁੱਕ ਕੇ ਪਾਉਣਗੀਆਂ?
ਹਾਂਜੀ, ਉਹ ਆਪਾਂ ਅੱਡ ਪੀਸ ਲਾਂਗੇ। ਲਓ ਜੀ, ਇਹਦਾ ਜਿਹੜਾ ਪੇਸਟ ਆ ਉਹ ਆਪਾਂ ਬਣਾ ਲਿਆ ਤੇ ਤੁਸੀਂ ਦੇਖ ਕੇ।
ਕਿੱਡਾ ਸੋਹਣਾ ਬਣ ਗਿਆ ਰਮਣ ਨਾ, ਜੈਲੀ ਜੀ ਵਾਂਗੂ ਜਮਾਂ, ਕਿੱਡਾ ਘੈਂਟ ਟੈਕਸਚਰ ਆ ਗਿਆ।
ਹਾਂਜੀ, ਬਹੁਤ ਹੀ ਜ਼ਿਆਦਾ ਸੋਹਣਾ ਬਣ।
ਤੇ ਹੁਣ ਇਹਨੂੰ ਕੜਾਹੀ 'ਚ?
ਹਾਂਜੀ, ਸਹੀ ਗੱਲ ਆ ਜੀ। ਹਾਂਜੀ, ਇਹਨੂੰ ਕੜਾਹੀ 'ਚ ਪਾ ਲਾਂਗੇ ਜੀ। ਕਈ ਵਾਰ ਆਪਣੇ ਐਵੇਂ ਹੁੰਦਾ ਵੀ ਮਾੜੇ ਮੋਟੇ ਪੀਸ ਰਹਿ ਗਏ ਤਾਂ ਡਰਨ ਦੀ ਕੋਈ ਜ਼ਰੂਰਤ ਨਹੀਂ ਜੀ, ਕਿਉਂਕਿ ਇਹਨੂੰ ਆਪਾਂ ਪੁਣਕੀ ਬਾਅਦ 'ਚ ਵਰਤਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਸਾਫ਼ ਵੀ ਕਰ ਲੈਣਾ ਜੀ ਥੋੜਾ ਜਿਹਾ ਪਾਣੀ ਪਾ ਕੇ।
ਨਹੀਂ ਤਾਂ ਇਹਦੇ ਵਿੱਚ ਹੀ ਕੱਚੀਆਂ ਮਾਰ ਦਿਓ ਜੀ।
ਹਾਂਜੀ, ਕੱਚੀਆਂ ਵੀ ਪਾਉਂਦੇ ਆ ਜੀ, ਬਸ ਆਹ ਮੋਟਾ ਮੋਟਾ ਲਾ ਲਈਏ ਜੀ ਇਹਦੇ ਨਾਲ।
ਠੀਕ ਹੈ।
ਤੇ ਹੁਣ ਜਿਹੜੀਆਂ ਕੱਚੀਆਂ ਨੇ ਉਹਨਾਂ ਨੂੰ ਵੀ ਆਪਾਂ ਪੀਹ ਕੇ ਉਹ ਵੀ ਇਹਦੇ ਵਿੱਚ ਹੀ ਪਾ ਲਾਂਗੇ ਜੀ ਆਪਾਂ।
ਠੀਕ ਹੈ ਜੀ, ਹੁਣ ਕੱਚੀਆਂ ਦਾ ਬਣਾ ਦਿੰਦੇ ਆ ਕਚਰੂਣ ਹੈ।
ਹਾਂਜੀ, ਇਹ 'ਚ ਵੀ ਥੋੜਾ ਜਿਹਾ ਪਾਣੀ ਪਾ ਲਾਂਗੇ।
ਠੀਕ ਹੈ ਜੀ।
ਮਤਲਬ ਇੱਕ ਗਲਾਸ ਪੌਣੇ ਗਲਾਸ ਵਾਂਗੂ ਆਪਾਂ ਪਾ ਸਕਦੇ ਹਾਂ ਜੀ, ਜਿਵੇਂ ਆਪਾਂ ਤਿੰਨ ਅੰਬ ਲਏ ਸੀ, ਦੋ ਅੰਬ ਤੇ ਇੱਕ ਅੰਬੀ, ਤੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪੈ ਜਾਊਗਾ ਜੀ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਵੀ ਪੀਸ ਲਾਂਗੇ। ਤੇ ਲਓ ਜੀ, ਜਿਹੜੀ ਆਪਾਂ ਅੰਬੀ ਲਈ ਸੀ ਉਹ ਵੀ ਆਪਾਂ ਪੀਸ ਲਈ, ਇਹਦਾ ਵੀ ਵਧੀਆ ਪੇਸਟ ਆ ਜਿਹੜਾ ਬਣ ਕੇ ਤਿਆਰ ਹੋ ਗਿਆ।
ਠੀਕ ਹੈ ਜੀ, ਖੱਟ ਮਿੱਠੀ ਜੀ ਬਣੂਗੀ ਆਪਣੀ ਮਤਲਬ ਹੈ।
ਤੇ ਇਹਨੂੰ <laughs> ਬਹੁਤ ਹੀ ਟੇਸਟੀ ਬਣੂ ਜੀ, ਐਂ ਪਤਾ ਹੀ ਨਹੀਂ ਲੱਗਣਾ ਵੀ ਬਾਜ਼ਾਰੋਂ ਲਿਆਂਦੀ ਆ ਕਿ ਘਰੇ ਬਣਾਈ ਹੈ ਜੀ।
ਤੇ ਇਹਨੂੰ ਲੰਮਾ ਟਾਈਮ ਵੀ ਰੱਖ ਸਕਦੇ ਆਪਾਂ ਹੁਣ?
ਹਾਂਜੀ, ਇੱਕ ਮਹੀਨਾ ਤਾਂ ਘੱਟੋ ਘੱਟ ਇਹ ਰਹੀ ਜਾਊਗੀ। ਉਹ ਤਾਂ ਵੈਸੇ ਤਾਂ ਜਿਵੇਂ ਹੁਣ ਆਪਾਂ ਇਹਦੇ ਵਿੱਚ ਕੁਛ ਨਾ ਪਾਈਏ ਤਾਂ ਘੱਟੋ ਘੱਟ ਇਹ 20 ਦਿਨ ਤਾਂ ਰਹੀ ਜਾਂਦੀ ਹੈ ਜੀ, ਨਹੀਂ ਮਹੀਨੇ ਤੱਕ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ। ਇਹ ਦੋਸਤੋ ਮਤਲਬ ਕ੍ਰਾਈਟੇਰੀਆ ਜਿਹੜਾ ਇਹਦਾ ਪੂਰਾ ਪੂਰਾ ਫੋਲੋ ਕਰਿਓ ਐਸੇ ਲੋਟੀ। ਤੇ ਮਾੜੀ ਮੋਟੀ ਵੀ ਕਈ ਵਾਰੀ ਜਿਵੇਂ ਹੁਣ ਕਮੀ ਪੇਸ਼ੀ ਰਹਿ ਜਾਂਦੀ ਆ, ਫਿਰ ਦੋਸਤ ਆਪਣੇ ਮੈਸੇਜ ਕਰਦੇ ਵੀ ਬਣੀ ਨਹੀਂ ਜੀ।
ਹਾਂਜੀ, ਆਈ ਗਰਮੀ 'ਚ ਆਪਾਂ ਐਵੇਂ ਬਣਾ ਕੇ ਰੱਖ ਲੈਂਦੇ ਆ ਜੀ ਤੇ ਮਹੀਨੇ ਵਾਂਗੂ ਚੱਲ ਜਾਂਦੀ ਹੈਗੀ। ਜਿਵੇਂ ਹੁਣ ਸੀਜ਼ਨ, ਹਾਂਜੀ, ਜਿਵੇਂ ਹੁਣ ਬੱਚੇ ਕਈ ਵਾਰ ਜੂਸ ਪੀਣਾ ਪਸੰਦ ਕਰਦੇ ਹੁੰਦੇ ਆ ਜੀ, ਤੇ ਆਪਾਂ ਨੂੰ ਐਵੇਂ ਹੁੰਦਾ ਵੀ ਬਹੁਤ ਜ਼ਿਆਦਾ ਕੈਮੀਕਲ ਪਾਏ ਹੁੰਦੇ ਆ, ਤਾਂ ਆਪਾਂ ਉਹਨਾਂ ਨੂੰ ਘਰੇ frooti ਜਿਹੜੀ ਉਹ ਬਣਾ ਕੇ ਦੇ ਸਕਦੇ ਹਾਂ।
ਪਿਛਲੇ ਗੇੜੇ ਦਾ ਡੈਵੀ ਨੇ ਬਹੁਤ ਪਸੰਦ ਕਰੀ ਸੀ ਉਹਨਾਂ ਨਾ। ਹੂੰ। ਹਾਂਜੀ।
ਜਿਵੇਂ ਰਿਸ਼ਤੇਦਾਰ ਆਉਂਦੇ ਆ ਜੀ, ਜਿਵੇਂ ਥੋੜੀ ਜਿਹੀ ਆਪਾਂ ਇਹ frooti ਲੈ ਲਈ, ਵਿੱਚ ਜਿਵੇਂ ਆਪਾਂ ਕੋਈ ਵੀ ਮਿੱਠਾ ਪਾ ਲਿਆ ਜੀ, ਜੋ ਵੀ ਆਪਾਂ ਪਸੰਦ ਕਰਦੇ ਹੋਈਏ, ਤੇ ਆਪਾਂ ਬਣਾ ਕੇ ਦੇ ਸਕਦੇ, ਮਿੰਟੋ ਮਿੰਟੀ ਕਈ ਗਲਾਸ ਬਣ ਜਾਂਦੇ ਨੇ ਜੀ।
ਹੂੰ। ਹਾਂਜੀ। ਹੂੰ। ਬਾਕੀ ਰਮਨ ਜਿਹੜਾ ਸਿਲੰਡਰ ਆ ਉਹ ਆਪਣਾ ਫੁੱਲ ਦੀ ਚੱਲੂਗਾ?
ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ, ਨਹੀਂ ਜੀ, ਲੋ ਟੂ ਮੀਡੀਅਮ ਰੱਖਾਂਗੇ ਆਪਾਂ ਇਹਨੂੰ, ਬਸ ਮੀਡੀਅਮ ਜਿਹੇ ਤੇ ਰੱਖ ਕੇ ਪਕਾ ਲਾਂਗੇ।
ਠੀਕ ਹੈ ਜੀ। ਆਹ ਸਾਰਾ ਕੁਝ ਆਪਾਂ ਪਾਣੀ ਨਾਲ ਸਾਫ਼ ਕਰਕੇ ਵਿੱਚ ਪਾ ਦੇਣਾ ਹੈ।
ਬਸ ਇਹਨੂੰ 7-8, ਵੱਧ ਤੋਂ ਵੱਧ 10 ਮਿੰਟ। ਹਾਂਜੀ, ਸਾਰਾ ਇਹਨੂੰ ਆਪਾਂ ਵਿੱਚ ਪਾ ਦਾਂਗੇ। ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵੀ ਪੌਣੇ ਗਲਾਸ ਤੋਂ ਇੱਕ ਗਲਾਸ ਇਹਦੇ ਵਿੱਚ ਆਪਾਂ ਪਾ ਸਕਦੇ ਹਾਂਗੇ।
ਹੂੰ।
ਤੇ ਇਹਨੂੰ ਵਧੀਆ ਪਕਾਉਣਾ, ਇਹਦਾ ਕਲਰ ਆਪਾਂ ਚੇਂਜ ਕਰ ਲੈਣਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਭਾਂਡੇ ਭੁੰਡੇ ਧੋ ਕੇ ਆਪਾਂ ਉਹ ਕਰ ਲੈਣਾ।
ਹਾਂਜੀ, ਕਿਉਂਕਿ
ਤੇ ਕਲਰ ਕੁਲਰ ਤਾਂ ਰਮਨ ਕੋਈ ਨਹੀਂ ਵਰਤਣਾ ਇਹ 'ਚ?
ਨਹੀਂ ਜੀ, ਕਲਰ ਆਪਾਂ ਕੋਈ ਵੀ ਨਹੀਂ ਪਾਵਾਂਗੇ। ਬਸ ਇੰਨਾ ਧਿਆਨ ਜ਼ਰੂਰ ਰੱਖਿਓ ਵੀ ਜਦੋਂ ਵੀ ਆਪਾਂ ਅੰਬ ਲੈਣੇ ਨੇ ਵਧੀਆ ਹੀ ਹੋਣ ਜੀ, ਮਿੱਠੇ ਮਿੱਠੇ ਤੇ ਵਧੀਆ ਰਸੀਲੇ ਰਸੀਲੇ ਤੇ ਸੋਹਣੇ ਸੋਹਣੇ ਹੋਣ ਜੀ, ਤਾਂ ਹੀ ਮਤਲਬ ਕਲਰ ਵਧੀਆ ਆਊਗਾ।
ਹੂੰ। ਹਾਂਜੀ।
ਤੇ ਹੁਣ ਆਪਾਂ ਇਹਨਾਂ ਨੂੰ ਮੀਡੀਅਮ ਤੇ ਰੱਖ ਕੇ 7 ਤੋਂ 10 ਮਿੰਟ ਤੱਕ ਪਕਾ ਲਾਂਗੇ ਜੀ, ਘੱਟੋ ਘੱਟ 10 ਮਿੰਟ, ਵੱਧ ਤੋਂ ਵੱਧ 10 ਮਿੰਟ ਜੀ।
ਠੀਕ ਹੈ ਜੀ, ਵਧੀਆ ਪਕਾ ਲੈਣਾ ਮਤਲਬ।
ਲਓ ਜੀ, ਥੋੜਾ ਜਿਹਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਮਿੱਠਾ ਪਾ ਦੇਣਾਗਾ। ਇਹਦੇ ਵਿੱਚ ਆਪਾਂ ਖੰਡ ਵੀ ਪਾ ਸਕਦੇ ਹਾਂ, ਪਰ ਜੇਕਰ ਆਪਾਂ ਵਧੀਆ ਬਣਾ ਰਹੇ ਹਾਂ ਜੀ ਹੈਲਥ ਵਾਸਤੇ ਹੈਲਥੀ, ਤਾਂ ਆਪਾਂ ਜਿਹੜੀ ਹੁੰਦੀ ਹੈ ਜੀ ਮਿਸ਼ਰੀ, ਉਹਦਾ ਪਾਊਡਰ ਵੀ ਆਪਾਂ ਲੈ ਸਕਦੇ ਹਾਂ।
ਹਾਂਜੀ।
ਆਪਾਂ ਪਾਊਡਰ ਬਣਾਇਆ ਹੋਇਆ ਜੀ ਧਾਗਾ ਮਿਸ਼ਰੀ ਦਾ। ਇਹ ਸਵਾਦ ਅਨੁਸਾਰ ਆਪਾਂ ਜਿੰਨਾ ਕੁ ਖਾਂਦੇ ਹਾਂ ਘਰ ਵਿੱਚ ਮਿੱਠਾ, ਉਹਦੇ ਹਿਸਾਬ ਨਾਲ ਆਪਾਂ ਪਾ ਲੈਣਾ ਇੱਕ।
ਠੀਕ ਹੈ ਜੀ। ਮਤਲਬ ਜਦੋਂ ਇਹਦਾ ਸੇਕ ਜਿਹਾ ਨਿਕਲਣ ਲੱਗ ਜੇ ਰਮਨ ਹਨਾ, ਉਦੋਂ ਪਾਉਣੀ ਹੈ ਖੰਡ।
ਹਾਂਜੀ, ਤਾਂ ਕਦੋਂ ਵੀ ਪਾ ਸਕਦੇ ਹਾਂ, ਕੋਈ ਐਵੇਂ ਨਹੀਂ ਹੈਗਾ ਵੀ ਜਦੋਂ ਇਹ ਗਰਮ ਹੋ ਜਾਏ ਉਦੋਂ ਪਾਉਣਾਗਾ।
ਹੂੰ। ਠੀਕ ਹੈ ਜੀ।
ਤੇ ਕਦੋਂ ਵੀ ਆਪਾਂ ਇਹਨੂੰ ਮਿਕਸ ਕਰ ਸਕਦੇ ਹਾਂ ਜੀ।
ਹੂੰ।
ਮਿੱਠਾ ਇਹਦੇ ਵਿੱਚ ਜ਼ਰੂਰ ਪਾ ਲਿਓ ਜੀ, ਕਿਉਂਕਿ ਟੇਸਟੀ ਵੀ ਬਣ ਜਾਂਦਾ ਹੈਗਾ।
ਹਾਂਜੀ, ਤੇ ਹੁਣ ਹੋਰ ਤਾਂ ਨਹੀਂ ਰਮਨ ਕੁਝ ਪੈਂਦਾ? ਖੰਡ ਬਸ ਲਾਸਟ ਹੀ ਹੂੰ।
ਨਹੀਂ ਨਹੀਂ ਜੀ, ਹੋਰ ਕੁਛ ਨਹੀਂ ਪਾਉਂਦਾ। ਤੇ ਉਹ ਲੰਮੇ ਟਾਈਮ ਵਾਸਤੇ ਜਿਵੇਂ ਆਪਾਂ ਸਟੋਰ ਕਰਕੇ ਰੱਖਣਾ, ਉਹਦੇ ਵਾਸਤੇ ਦੱਸਾਂਗੇ ਵੀ ਆਪਾਂ ਇਹਦੇ ਵਿੱਚ ਕੀ ਪਾ ਸਕਦੇ ਆਂਗੇ। ਤੇ ਨਹੀਂ ਘੱਟੋ ਘੱਟ ਇਹ 15 ਤੋਂ 20 ਦਿਨ ਤਾਂ ਰਹੀ ਜਾਂਦਾ ਜੀ, ਵਧੀਆ ਵਧੀਆ ਫਰੈਸ਼ ਇਵੇਂ ਇਸ ਤਰ੍ਹਾਂ ਹੀ।
ਠੀਕ ਹੈ ਜੀ। ਠੀਕ ਹੈ ਜੀ, ਹੁਣ ਇਹਨੂੰ ਪਕਾ ਲਈਏ ਆਪਾਂ ਰਮਨ, ਫਿਰ ਆਪਣੇ ਦੋਸਤਾਂ ਨੂੰ ਦੱਸਦੇ ਹਾਂ ਵੀ ਇੰਨਾ ਕੁ ਪਕਾ ਲਈਏ।
ਪਕਾ ਲਈਏ ਜੀ, ਉਸ ਤੋਂ ਬਾਅਦ ਦੱਸ। ਹਾਂਜੀ, ਵਿੱਚ ਦੀ ਵਿੱਚ ਦੀ ਦੱਸੀ ਜਾਵਾਂਗੇ ਜੀ ਵੀ ਕਲਰ ਦੇਖ ਲਿਓ, ਹੁਣ ਕਲਰ ਦੇਖ ਲਓ ਤੇ ਉਸ ਤੋਂ ਬਾਅਦ ਕਲਰ ਦੇਖ ਲਓ ਜੀ 10 ਮਿੰਟਾਂ ਬਾਅਦ।
ਹੂੰ। ਹਾਂਜੀ, ਲੈ ਰਮਨ, 10 ਮਿੰਟ ਹੋ ਗਏ ਤੇ ਇਹਦਾ ਰੰਗ ਜਮਾਂ ਤੇਰੇ ਸ਼ੂਟ ਨਾਲ ਦਾ ਹੋ ਗਿਆ ਓਏ।
ਹਾਂਜੀ, ਤਾਂ ਹੀ ਸੂਟ ਪਾਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ 10 ਮਿੰਟਾਂ 'ਚ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇੱਧਰ ਨਾਲ ਲੱਗਣੀ ਵੀ ਸਟਾਰਟ ਹੋ ਗਈ।
ਹੂੰ।
ਤੇ ਤੁਸੀਂ ਕਲਰ ਵੀ ਦੇਖ ਸਕਦੇ, ਮਤਲਬ ਚਮਕੀਲਾ ਜਿਹਾ ਹੋ ਗਿਆ, ਜਿਵੇਂ ਚਮਕ ਜੀ ਨਹੀਂ ਆ ਜਾਂਦੀ ਹੁੰਦੀ।
ਠੀਕ ਹੈ। ਮਤਲਬ ਜੈਨੂਅਨ ਕਲਰ ਹੈ ਜਮਾਂ ਦੋਸਤੋ, ਐ ਨਹੀਂ ਹੈਗਾ ਵੀ ਕੋਈ ਆਰਟੀਫੀਸ਼ੀਅਲ ਕਲਰ ਪਾਤਾ ਆਪਾਂ ਇਹਦੇ 'ਚ ਨਾ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਮਤਲਬ ਚਮਕ ਜੀ ਆ ਜਾਂਦੀ ਹੈ ਜੀ ਜੂਸ 'ਚ 10 ਮਿੰਟ ਪਕਾਉਣ ਤੋਂ ਬਾਅਦ।
ਹੂੰ। ਹਾਂਜੀ।
ਤੇ ਹੁਣ ਆਪਾਂ ਜਿਹੜਾ ਗੈਸ ਆ ਜੀ ਉਹ ਕਰ ਦਿੰਦੇ ਆ ਬੰਦ, ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਠੰਡਾ।
ਠੀਕ ਹੈ, ਹੁਣ ਇਹਨੂੰ ਠੰਡਾ ਕਰ ਲੈਣਾ ਮਟੀਰੀਅਲ ਨੂੰ।
ਹਾਂਜੀ, ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾ ਸਕਦੇ ਹਾਂ ਵੀ ਜੇਕਰ ਆਪਾਂ ਲੰਮਾ ਟਾਈਮ ਰੱਖਣੀ ਹੈ 1 ਮਹੀਨੇ ਤੱਕ, ਤੇ ਨਹੀਂ ਆਪਾਂ ਇਹਨੂੰ ਇਦਾਂ ਹੀ ਰੱਖ ਕੇ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਹੈਲਦੀ ਹੈਲਦੀ ਜਿਹੜੀ ਚੀਜ਼ ਆ ਉਹ ਬਣਾ ਕੇ ਦੇ ਸਕਦੇ ਹਾਂ।
ਹੂੰ।
ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਈਏ ਜੀ ਤੇ ਮਿਲਦੇ ਆਂਗੇ।
ਠੀਕ ਹੈ ਜੀ। ਉਦੋਂ ਬਾਅਦ ਪਊਗਾ ਫਿਰ ਉਹ ਮਟੀਰੀਅਲ।
ਹਾਂਜੀ ਹਾਂਜੀ, ਉਹ ਤੋਂ ਬਾਅਦ। ਲਓ ਜੀ, ਇਹ ਠੰਡਾ ਵੀ ਹੋ ਗਿਆ ਤੇ ਪੂਰਾ ਗਾੜਾ ਵੀ ਹੋ ਚੁੱਕਿਆ, ਤੇ ਹੁਣ ਆਪਾਂ ਇਹਨੂੰ ਪੁਣ ਲਾਂਗੇ ਜੀ, ਥੋੜਾ ਥੋੜਾ ਕਰਕੇ ਪਾਈ ਜਾਣਾਗਾ।
ਰਮਨ, ਖੁਸ਼ਬੂ ਤਾਂ ਨਾ ਜਮਾਂ ਹੀ ਸੱਚੀ frooti ਵਾਲੀ ਆਉਣ ਲੱਗ ਗਈ ਓਏ। ਬਾਕੀ ਤੇਰੀ ਗੱਲ ਸਹੀ ਹੈ ਯਾਰ, ਤੂੰ ਮੇਰੇ ਤੋਂ ਉਹ ਜਿਹੜੀ frooti ਸਟਾ ਤੀ ਨਾ, ਬੜਾ ਵਧੀਆ ਕਰਿਆ।
ਹਾਂਜੀ, ਸਹੀ ਗੱਲ ਹੈ, ਕਿਉਂਕਿ ਉਹਦੇ ਵਿੱਚ
ਕਿਉਂਕਿ ਉਹੀ ਫਲੇਵਰ ਯਾਰ, ਉਹੀ ਖੁਸ਼ਬੂ, ਸਾਰਾ ਕੁਝ ਉਹੀ ਆ ਯਾਰ।
ਹਾਂਜੀ ਹਾਂਜੀ, ਤੇ
ਮੈਨੂੰ ਤਾਂ ਐ ਸੀ ਮੈਂ ਤੂੰ ਸਿੱਟ ਕੇ ਕਿਤੇ ਮੇਰਾ ਕਰਤਾ ਕੰਮ ਖਰਾਬ।
ਨਹੀਂ ਨਹੀਂ ਜੀ, ਕਿਉਂਕਿ ਇਹ ਹੁਣ ਆਪਣੇ ਅੱਖਾਂ ਹੇਠ ਹੀ ਬਣੀ ਹੈ, ਮਤਲਬ ਹਰੇਕ ਚੀਜ਼ ਆਪਾਂ ਇਹਦੇ ਵਿੱਚ ਪਾਈ ਹੈ, ਜਿਵੇਂ ਆਪਾਂ ਮਿਸ਼ਰੀ ਪਾਈ ਉਹ ਠੰਡੀ ਹੁੰਦੀ ਹੈ ਜੀ, ਸੋ ਉਹ ਪਾ ਸਕਦੇ ਹਾਂ, ਕਿਉਂਕਿ ਜਿਹੜੀ ਖੰਡ ਆ ਮਤਲਬ ਉਹ ਕੈਮੀਕਲ ਪ੍ਰੋਸੈਸ ਚੋਂ ਲੰਘੀ ਹੁੰਦੀ ਹੈਗੀ। ਇਸ ਕਰਕੇ ਇਹਦੇ ਵਿੱਚ ਆਪਾਂ ਮਿਸ਼ਰੀ ਪਾ ਕੇ ਜੇਕਰ ਆਪਾਂ ਬੱਚਿਆਂ ਨੂੰ ਦਿੰਦੇ ਹੈਗੇ ਤਾਂ ਉਹਨਾਂ ਦੀ ਹੈਲਥ ਵਾਸਤੇ ਇਹ ਚੀਜ਼ ਹੈਲਥੀ ਹੋਊਗੀ, ਕਿਉਂਕਿ ਬੱਚੇ ਡਿਮਾਂਡ ਕਰਦੇ ਨੇ ਗਰਮੀਆਂ ਦੌਰਾਨ ਵੈਸੇ ਆਹ ਖਾਣਾ ਆਹ ਖਾਣਾ, ਸੋ ਬੱਚਿਆਂ ਨੂੰ ਆਪਾਂ ਇਹ ਜਿਹੜੀ ਬਣਾ ਕੇ ਰੱਖ ਸਕਦੇ ਹਾਂ ਸਟੋਰ ਕਰਕੇ, ਤੇ ਨਹੀਂ ਮਤਲਬ 10 ਕੁ ਦਿਨ ਤੱਕ ਤਾਂ ਇਹ ਚੱਲ ਹੀ ਜਾਂਦੀ ਹੈ।
ਹੂੰ। ਹੂੰ।
ਤੇ ਆਪਾਂ ਇਹਨੂੰ
ਹਾਂਜੀ, 10 ਕੁ ਦਿਨਾਂ ਬਾਅਦ ਕਿੱਡੀ ਕੁ ਗੱਲ ਆ, 5 ਦਿਨਾਂ ਬਾਅਦ ਵੀ ਆਪਾਂ ਦੁਬਾਰੇ ਬਣਾ ਸਕਦੇ ਹਾਂ। ਬਾਕੀ ਨਾਲੇ ਮੈਨੂੰ ਲੱਗਦਾ ਇਹ ਮੈਂ 5 ਦਿਨ ਤਾਂ ਬਾਹਲੇ ਕਹਤੇ, 3-4 ਦਿਨਾਂ 'ਚ ਹੀ ਸਿੱਟ ਜੂੰਗਾ ਸਾਰੀ।
ਹਾਂਜੀ
ਹੂੰ। ਹਾਂਜੀ, ਤੇ ਦੋਸਤੋ ਮਤਲਬ
ਹਾਂਜੀ, ਕਿਉਂਕਿ ਜਦੋਂ ਆਪਾਂ ਬਣਾਉਣ ਲੱਗਿਆ ਤੱਕ ਆਪਾਂ ਕਾਫੀ ਸਾਰੀ ਬਣਾ ਸਕਦੇ ਹਾਂ ਜੀ ਇਕੱਠੀ, ਨਹੀਂ ਆਪਾਂ 10 ਕੁ ਦਿਨਾਂ ਵਾਸਤੇ ਤਾਂ ਬਣਾ ਬਣਾ ਸਕਦੇ ਹਾਂ ਜੀ।
ਹੂੰ।
ਤੇ ਜੇਕਰ ਐਵੇਂ ਹੁੰਦਾ ਜੀ ਆਪਾਂ ਇਕੱਲੇ ਬੱਚਿਆਂ ਨੂੰ ਦੇਣੀ, ਫਿਰ ਆਪਾਂ ਮਹੀਨੇ ਵਾਸਤੇ ਵੀ ਸਟੋਰ ਕਰਕੇ ਰੱਖ ਸਕਦੇ ਹਾਂ।
ਹਾਂਜੀ, ਮਤਲਬ ਦੋਸਤੋ ਕਸਮੋ ਕਸਮੀ ਗੱਲ ਆ ਗਈ, ਇੰਨੀ ਘੈਂਟ ਖੁਸ਼ਬੂ ਆ ਰਹੀ ਹੈ, ਮਤਲਬ ਜਮਾ ਉਹੀ ਫਲੇਵਰ ਦੀ ਸਮੈਲ ਆ ਰਹੀ ਹੈ, ਇਹਦੇ ਚੋਂ ਖੁਸ਼ਬੂ ਆ ਰਹੀ ਹੈ।
ਹਾਂਜੀ, ਇੱਕ ਵਾਰ ਤੁਸੀਂ ਬਣਾ ਕੇ ਦੇਖੋ ਜੀ, ਗਾਰੰਟੀ ਆ ਤੁਸੀਂ ਵਾਰ-ਵਾਰ ਬਣਾ ਕੇ ਪੀਓਗੇ, ਮਤਲਬ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜਿੰਨਾ ਵੱਧ ਘੱਟ ਪੀਣਾ ਪਸੰਦ ਕਰਦੇ ਹੋ, ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਘੱਟ ਮਿੱਠਾ ਪਾਇਆ ਜਾਂ ਬਾਹਲਾ ਪਾਤਾ, ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜਿੰਨਾ ਕੁ ਤੁਹਾਨੂੰ ਪਸੰਦ ਹੋਵੇ।
ਹੂੰ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਛਾਣ ਲੈਣਾ ਰਮਨ ਹੈ।
ਹਾਂਜੀ, ਕਿਉਂਕਿ ਇਹਦੇ ਵਿੱਚ ਜਿਹੜਾ ਕਈ ਵਾਰ ਮੋਟੇ ਮਾੜੇ ਮੋਟੇ ਬੀਜ ਰਹਿੰਦੇ ਨੇਗੇ ਉਹ ਨਿਕਲ ਜਾਣਗੇ, ਜਿਵੇਂ ਪੀਸ ਬਣਾਏ ਸੀ ਜੀ ਆਪਾਂ, ਕਈ ਵਾਰ ਵਿੱਚ ਮਾੜਾ ਮੋਟਾ ਰਹਿ।
ਤੇ ਠੀਕ ਹੈ ਜੀ, ਤੇ ਰਮਨ ਉਹ ਫਿਰ ਇਹ ਤੋਂ ਬਾਅਦ ਪਾਉਣਾ ਆਪਾਂ ਸਮਾਨ।
ਹਾਂਜੀ, ਉਹ ਵੈਸੇ ਆਪਾਂ ਤਾਂ ਪਾਉਂਦੇ ਨਹੀਂ ਜੀ ਉਹ। ਵੈਸੇ ਇਹਦੇ ਵਿੱਚ ਆਪਾਂ ਹੁਣ ਜਿਵੇਂ ਆਹ ਸਾਰਾ ਆਪਾਂ ਸਟੋਰ ਕਰਿਆ ਜੀ, ਇਹਦੇ ਵਿੱਚ ਜਿਵੇਂ ਆਪਾਂ 1 ਚਮਚਾ ਨਿੰਬੂ ਦਾ ਰਸ ਜਾਂ 1 ਚਮਚਾ ਸਿਰਕਾ ਪਾ ਸਕਦੇ ਹਾਂ ਜੀ, ਉਹਦੇ ਨਾਲ ਮਤਲਬ ਇਹਦੀ ਜਿਹੜੀ ਲਾਈਫ ਟਾਈਮ ਆ ਉਹ ਵਧ ਜਾਂਦਾ ਹੈਗਾ ਤੇ ਖਰਾਬ ਨਹੀਂ ਹੁੰਦਾ ਜੀ।
ਹੂੰ। ਹੂੰ। ਠੀਕ ਹੈ ਜੀ।
ਵੈਸੇ ਨਿੰਬੂ ਦਾ ਤਾਂ ਕੋਈ ਖਤਰਾ ਨਹੀਂ।
ਮਤਲਬ ਨਿੰਬੂ ਦਾ ਰਸ ਤਾਂ ਕੋਈ ਮਾੜਾ ਨਹੀਂ।
ਨਹੀਂ ਜੀ, ਕੋਈ ਮਾੜਾ ਨਹੀਂ ਹੈਗਾ ਵੀ ਉਹਦੇ ਵਿੱਚ, ਇਹਦੇ ਵਿੱਚ ਪਾ ਸਕਦੇ ਆ।
ਠੀਕ ਹੈ।
ਵੈਸੇ ਤਾਂ ਇਹ 10-15 ਦਿਨ ਜੀ ਉਂਝ ਵੀ ਚੱਲ ਹੀ ਜਾਂਦਾ, 20 ਦਿਨ ਵੀ ਚੱਲ ਜਾਂਦਾ ਹੈਗਾ। ਇਹ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਇਹ ਗਾੜਾ ਗਾੜਾ ਪੀਣਾ, ਇਹਦੇ ਵਿੱਚ ਆਪਾਂ ਪਾਣੀ ਪਾ ਕੇ ਜੇ ਮਿੱਠਾ ਆਪਾਂ ਨੂੰ ਹੋਰ ਪਸੰਦ ਆ ਤਾਂ ਆਪਾਂ ਹੋਰ ਪਾ ਸਕਦੇ ਹਾਂ, ਤੇ ਥੋੜੀ ਜਿਹੀ ਪਾ ਕੇ ਮਤਲਬ frooti ਜਿਹੀ ਬਣਾ ਕੇ ਪੀ ਸਕਦੇ ਹਾਂ, ਕਿਉਂਕਿ ਇਹ ਤਾਂ ਜ਼ਿਆਦਾ ਗਾੜਾ।
ਮਤਲਬ ਸਕੌਚ ਦੀ ਤਰ੍ਹਾਂ ਵਰਤ ਸਕਦੇ ਹਾਂ, ਜਿਵੇਂ ਸਕੰਜਵੀ ਵਰਤ।
ਹਾਂਜੀ, ਸਕੰਜਵੀ ਵਾਂਗੂ ਬਣਾ ਕੇ ਪੀ ਸਕਦੇ ਹਾਂ ਜੀ।
ਠੀਕ ਹੈ ਜੀ।
ਬਹੁਤ ਹੀ ਟੇਸਟੀ ਲੱਗੂ, ਬੱਚਿਆਂ ਨੂੰ ਬਹੁਤ ਪਸੰਦ ਆਊਗੀ, ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ।
ਲੈ ਰਮਣ, ਅੱਧਾ ਜੱਗ ਭਰ ਗਿਆ ਤੇ ਨਜ਼ਾਰੇ ਹੀ ਲਵਾਂਗੇ ਹੁਣ 10-12 ਦਿਨ, ਚੰਗਾ।
ਹਾਂਜੀ, ਤੇ ਇਸ ਪ੍ਰਕਾਰ ਜਿਹੜਾ ਇਹਦਾ ਗੁੱਦਾ ਸੀ ਉਹ ਬਸ ਵੱਧ ਜਿਹੜਾ ਵੇਸਟ ਆ ਜੀ ਉਹ ਆਪਾਂ ਕੱਢ ਲਿਆ ਸਾਰਾ, ਐਵੇਂ ਜੇ ਨਿਕਲਿਆ ਹੁੰਦਾ ਜੀ, ਪੁਣ ਜ਼ਰੂਰ ਲਿਓ।
ਠੀਕ ਆ, ਆਹ ਗੁੱਦ ਜੀ।
ਤੇ ਹੁਣ ਜਿਹੜਾ ਇਹ ਹੈਗਾ ਜੀ, ਇਹ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਐਵੇਂ ਹੀ ਪੀਣਾ, ਵੈਸੇ ਪੀ ਵੀ ਸਕਦੇ ਹਾਂ ਵਿੱਚ ਜਿਵੇਂ ਆਪਾਂ ਖੰਡ ਦੇ ਟੁਕੜੇ, ਜਿਵੇਂ ਆਈਸ ਕਿਊਬ ਸਿੱਟ ਕੇ।
ਠੀਕ ਹੈ ਜੀ।
ਤੇ ਪਰ ਜੇਕਰ ਆਪਾਂ ਇਹਨੂੰ ਲੰਮਾ ਟਾਈਮ ਰੱਖਣਾ ਤੇ ਜਿਵੇਂ ਹੁਣ ਆਪਾਂ ਲੈ ਲਿਆ ਜੀ ਪਾਣੀ, ਇਹਦੇ ਵਿੱਚ ਤੁਸੀਂ ਮਿੱਠਾ ਵੀ ਪਾ ਸਕਦੇ ਹੋਗੇ।
ਠੀਕ ਹੈ, ਜਿਵੇਂ ਹੁਣ ਆਪਾਂ ਅੱਧਾ ਕੁ ਜੱਗ ਪਾਣੀ ਦਾ ਲੈ ਲਿਆ ਤੇ ਅੱਧੇ ਜੱਗ 'ਚ ਆਪਾਂ ਕਿੰਨਾ ਕੁ ਪਾ ਲੈਣਾ?
ਹਾਂਜੀ
ਇਹ 5-4 ਚਮਚੇ ਪਾ ਲੈਣੇ ਹਨ, 5-7।
ਹਾਂਜੀ, ਇਹ ਬਸ ਊਂ ਵੈਸੇ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ, ਕੋਈ ਐਵੇਂ ਨਹੀਂ ਹੈਗਾ ਵੀ ਜਿੰਨੇ ਮੈਂ ਦੱਸਣੇ ਉਨੇ ਪਾਉਣੇ ਨੇਗੇ। 6-7 ਚਮਚ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਲਓ ਜੀ, ਆਪਾਂ ਇੰਨਾ ਕੁ ਪਾ ਲਿਆ ਤੇ ਰੰਗ ਦੇਖੋ ਦੋਸਤੋ, ਮਤਲਬ ਰੰਗ ਦਾ ਆਪਾਂ ਕੀ ਕਰਾਉਣਾ, ਟੇਸਟ ਚਾਹੀਦਾ ਨਾ, ਤੇ ਵੈਸੇ ਫਿਰ ਵੀ ਰੰਗ frooti ਵਰਗਾ ਹੋ ਗਿਆ ਹਲਕਾ ਫੁਲਕਾ ਤਾਂ।
ਹਾਂਜੀ, ਨਹੀਂ ਹਜੇ ਹਿਲਾ ਲਾਂ ਜੀ ਮੈਂ ਇਹਨੂੰ ਇੱਕ ਮਿੰਟ ਇਹਦੇ ਵਿੱਚ।
ਠੀਕ ਹੈ, ਜਮਾ ਤੇਰੇ ਸ਼ੂਟ ਨਾਲ ਹੀ ਮਿਲ ਗਿਆ ਰਮਨ।
ਹਾਂਜੀ, ਥੋੜਾ ਜਿਹਾ ਹੋਰ ਪਾ ਲੈਣੇ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਇਹ ਵੱਧ ਘੱਟ ਹੀ ਪਾਉਣਾ ਜੀ।
ਠੀਕ ਹੈ ਜੀ।
ਮਤਲਬ ਕਲਰ ਦੇਖ ਕੇ, ਪਾਣੀ ਦੇਖ ਕੇ, ਟੇਸਟ ਦੇਖ ਕੇ ਆਪਾਂ ਇਹਨੂੰ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਆਪਦੇ ਹਿਸਾਬ ਦੇ ਨਾਲ ਆਪਾਂ ਪਾ ਸਕਦੇ ਜਿੰਨਾ ਕੁ ਚਾਹੀਏ।
ਤੇ ਲਓ ਜੀ। ਹਾਂਜੀ
ਤੇ ਲਓ ਜੀ, ਫਿਰ ਹੁਣ ਪਾ ਕੇ ਦਿਓ ਗਲਾਸਾਂ 'ਚ, ਤਿਆਰ ਆ ਬਸ। ਇਹਦਾ ਯਾਰ ਕੰਮ ਹੀ ਬੜਾ ਸੌਖਾ ਰਮਨ।
ਹਾਂਜੀ, ਤਿਆਰ ਹੈ। ਹਾਂਜੀ, ਤੇ ਹੁਣ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਜੀ ਕਾਫੀ ਟਾਈਮ, ਮਤਲਬ ਕਾਫੀ ਸਾਰਾ ਬਣਾ ਕੇ, ਤੇ ਨਹੀਂ ਘੱਟੋ ਘੱਟ 10 ਦਿਨ ਦਾ ਚੱਲ ਜੂਗਾ। ਨਹੀਂ ਤੁਸੀਂ ਇੱਕ ਚਮਚ ਸਿਰਕਾ ਜਾਂ ਇੱਕ ਚਮਚ ਨਿੰਬੂ ਦਾ ਪਾ ਕੇ ਇਹਨੂੰ ਮਹੀਨੇ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ। ਫਰਿੱਜ 'ਚ ਰੱਖਣਾ ਜੀ ਇਹਨੂੰ, ਤੇ ਕੱਚ ਦਾ ਭਾਂਡਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਜਿਹੜੀ ਵੀ ਆਪਾਂ ਮਤਲਬ ਕੰਟੇਨਰ 'ਚ ਇਹਨੂੰ ਸਟੋਰ ਕਰਕੇ ਰੱਖਣਾ, ਜਿਵੇਂ ਜੱਗ ਹੋ ਗਏ ਜੀ ਜਾਂ ਕੋਈ ਵੀ ਆਪਣੇ ਕੋਲ ਬਾਉਲ ਹੁੰਦੇ ਉਹਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ।
ਠੀਕ ਹੈ।
ਤੇ ਲਓ ਜੀ, ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹੈਗੇ।
ਹਾਂਜੀ
ਤੇ ਇੱਕ ਆਪਾਂ ਗਾੜਾ ਜਿਹਾ ਵੀ ਬਣਾ ਕੇ ਦਿਖਾ ਦਾਂਗੇ ਜੀ, ਜਿਹੜਾ ਉਹ ਵਾਲਾ ਗਾ, ਉਹਦੇ ਵਿੱਚ ਆਪਾਂ ਆਈਸ ਕਿਊਬ ਪਾ ਦਾਂਗੇ।
ਹਾਂਜੀ ਹਾਂਜੀ, ਉਹ ਵੀ ਬਣਾ ਕੇ ਦਿਖਾ ਦਿਓ।
ਤੇ ਇਹ ਆਪਾਂ ਲਿਆ ਸੀ ਜੀ ਠੰਡਾ ਠੰਡਾ ਚਿਲਡ ਪਾਣੀ।
ਠੀਕ ਹੈ ਰਮਨ। ਤੇ ਇਹਦੇ 'ਚ ਆਪਾਂ ਮਤਲਬ ਗਾੜਾ ਪਾਵਾਂਗੇ ਜੀ, ਹੈਂ?
ਹਾਂਜੀ, ਇਸ 'ਚ ਆਪਾਂ ਗਾੜਾ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਇਹਨੂੰ ਮਤਲਬ ਅੱਧਾ ਗਲਾਸ ਕਰ ਲਿਆ, ਇਹ ਜ਼ਿਆਦਾ ਸਟਰੋਂਗ ਬਣ ਜੂ।
ਹਾਂਜੀ, ਇਹ ਜ਼ਿਆਦਾ ਸਟਰੋਂਗ, ਮਤਲਬ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਐਵੇਂ ਪੀਣਾ ਜ਼ਿਆਦਾ ਲਾਈਕ ਕਰਦੇ ਆਂਗੇ, ਤੇ ਐਵੇਂ ਵੀ ਆਪਾਂ ਪੀ ਸਕਦੇ ਹਾਂ ਜੀ। ਹੁਣ ਮੈਂ ਆਈਸ ਕਿਊਬ ਲੈ ਆਵਾਂ ਜੀ।
ਠੀਕ ਹੈ ਜੀ।
ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਆਈਸ ਕਿਊਬ ਵੀ ਪਾ ਲੈਣੇ ਹੈਗੇ। ਤੇ ਲਓ ਜੀ, ਆਪਣੇ ਜਿਹੜਾ ਜੂਸ ਆ ਬਣ ਕੇ ਬਿਲਕੁਲ ਤਿਆਰ ਹੈ। ਸੋ ਜ਼ਰੂਰ ਟਰਾਈ ਕਰਨਾ ਘਰ ਵਿੱਚ ਜਿਹੜਾ ਫਰੈਸ਼ ਵਧੀਆ ਬਿਨਾਂ ਕੈਮੀਕਲ ਤੋਂ ਜਿਹੜਾ ਜੂਸ ਆ ਉਹ ਆਪਾਂ ਮਿੰਟੋ ਮਿੰਟੀ ਰੈਡੀ ਕਰਕੇ ਸਾਰੇ ਪਰਿਵਾਰ ਨੂੰ ਦੇ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।